ਜੀ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਲਓ ਜੀ ਕਰੋ ਦਰਸ਼ਨ। ਤੇ ਬਹੁਤ ਔਖੇ ਆ ਬਾਈ ਯਾਰ, ਜੇ ਸੜਕ ਇੱਥੋਂ ਭਲਾ ਬਾਅਦ ਚ ਹੀ ਬਣਾ ਲਿਓ, ਕਿਉਂ ਦੁਖੀ ਕੀਤੀ ਹੈ ਦੁਨੀਆ। ਜੇ ਉਹਨਾਂ ਕੁ ਨਰਕ ਮੂਹਰਲੇ ਮੂਹਰਲੇ ਦੀ ਵੀਡੀਓ ਪਾਈ ਸੀ ਤੇ ਉਹ ਚਲੋ ਉਹਨਾਂ ਕੁ ਸੈੱਟ ਹੋ ਗਿਆ, ਤੇ ਹੁਣ ਇਹਦੇ ਵੀ ਨਾਲ ਨਾਲ ਪਾ ਦਿਓ ਤੇ ਬਾਹਲੀ ਮਿਹਰਬਾਨੀ, ਸ਼ੁਕਰੀਆ ਹੋਊਗਾ। ਪਤਾ ਕੀ ਹੈ, ਬੱਚੇ ਬੁੱਚੇ ਲੈਣ ਜਾਈਦਾ ਤੇ ਪੈਰ ਲਾ ਲਾ ਕੇ ਆਈਦਾ ਤੇ ਪੈਰ ਤਿਲਕਣ ਦਾ ਡਰ ਰਹਿੰਦਾ। ਹਾਲਾਤ ਪੰਜ ਕੁ ਮਿੰਟ ਰੁਕ ਜਾਓ, ਇਦੋਂ ਪਹਿਲਾਂ ਕੀ ਸੀ ਤੇ ਹੁਣ ਕੀ ਸੀ ਤੁਹਾਨੂੰ ਮੈਂ ਵਿਖਾ ਦਿੰਦਾ। ਲੰਘਣਾ ਟੱਪਣਾ ਇੰਨਾ ਔਖਾ। ਕੌਣੀ ਪਿੰਡ ਦਾ ਇੱਕ ਅਜਿਹਾ ਨਾਂ ਰਿਹਾ, ਸਰਦਾਰੀ ਪਿੰਡ ਰਿਹਾ, ਪਰ ਇੱਥੇ ਆ ਕੇ ਸਰਦਾਰੀਆਂ ਪਿੰਡ ਦੀਆਂ ਖਤਮ ਹੋ ਜਾਂਦੀਆਂ। ਇੱਥੇ ਐਂ ਲੱਗਦਾ ਵੀ ਜਿਵੇਂ ਕੌਣੀ ਦਾ ਕੋਈ ਵਾਲੀ ਵਾਰਸ ਕੋਈ ਹੈ ਨਹੀਂ। ਕੱਲ੍ਹ ਇੱਥੇ ਕੁੜੀ ਨੇ ਡਿੱਗੀ ਆ, ਕੱਲ੍ਹ ਪਤਾ ਨਹੀਂ ਪਰਸੋਂ ਚਿੱਕੜ ਦੇ ਵਿੱਚ ਕੁੜੀ ਡਿੱਗ ਪਈ ਇੱਕ, ਉਹਨੇ ਵਿਚਾਰੀ ਨੇ ਲੱਤ ਲਈ, ਪੈਰ ਤਿਲਕ ਗਿਆ, ਵਿੱਚ ਡਿੱਗ ਪਈ। ਇਹ ਨਿਰਾ ਮੂਤ ਮਤੰਗਾ ਤੇ ਨਿਰਾ ਕੈਮੀਕਲ ਆ। ਤੇ ਆਹ ਹੁਣ ਵੇਖ ਲਓ ਸਕੂਟਰੀ ਵਾਲਾ ਕਿੰਨਾ ਔਖਾ, ਵੇਖ ਲਓ ਡੰਮ ਡੋਲੇ ਮਾਰਦਾ, ਮਸਾਂ ਉੱਪੜੂਗਾ। ਓਵੇ ਕਿੱਧਰ ਗਿਆ ਵੇਖੋ, ਅੱਗੋਂ ਆ ਗਿਆ, ਆਵੇ ਆਵੇ ਆਵੇ।
ਉਹ ਸੀਵਰੇਜ ਵਾਲੀ ਪਾਈਪ ਵੀ
ਤੇ ਜ਼ਰੂਰੀ ਕਿਸੇ ਨੂੰ ਆਪਾਂ ਸਿੱਟਣਾ ਯਾਰ, ਤੇ ਜ਼ਰੂਰੀ ਆ ਕੋ ਤੇ ਹੈਂ
ਇਹਨਾਂ ਦੀ ਪਾਈਪ ਆਉਂਦੀ ਸੀਵਰੇਜ ਦਾ ਬਣਿਆ।
ਉਹ ਸੀਵਰੇਜ ਵਾਲਾ ਜਿਹੜਾ ਪਾਈਪ ਆਉਂਦੀ ਆ ਉਹਨੂੰ ਉਹਨਾਂ ਕੁ ਰੋਕ ਲਓ, ਜਾਂ ਇੰਨੀ ਕੁ ਸਾਈਡ ਉੱਚੀ ਕਰ ਦਿਓ ਪੰਜ ਸੱਤ ਦਿਨ।
ਤੈਨੂੰ ਯਾਰ ਉਧਰੋਂ ਲਾਈਟ ਜਗਾਈ ਬੈਠਾ ਇੱਧਰ।
ਕਿੰਨਾ ਕੁ ਔਖਾ ਬਾਈ ਯਾਰ ਲੰਘਣਾ ਟੱਪਣਾ, ਬਹੁਤ ਔਖਾ ਬਾਈ।
ਕੁਛ ਨੀ ਗਾ, ਇੱਥੇ ਹੀ ਆ ਮਾੜਾ ਜਿਹਾ ਸਾਹ।
ਹਾਂ ਇੰਨਾ ਕੀ ਆ ਬਾਈ, ਇੰਨਾ ਕੁ ਯਾਰ ਨਾਲ ਨਾਲ ਮਿੱਟੀ ਸਿੱਟ ਦੋ, ਵਧੀਆ ਸੈੱਟ ਹੋ ਜਾਊਗਾ ਕੰਮ।
ਹਾਂ ਪਿੰਦੇ।
ਬਹੁਤ ਔਖਾ ਕੰਮ ਆ। ਲੈ ਆਹ ਵੇ ਮੋਟਰਸਾਈਕਲ ਵਾਲਾ ਕਿੰਨਾ ਤੰਗ ਹੋਇਆ। ਹਾਂ ਵੀ ਭਮੀਰੀ ਕਿੰਨਾ ਕੁ ਤੰਗ ਹੋਇਆ?
ਤੰਗ ਹੀ ਆ ਭਰਾਵਾ।
ਹੋਰ ਯਾਰ ਭੈਣ ਚੋ ਤਾਂ ਅਗਲਾ ਕੰਮ ਕਰਕੇ ਥੱਕਿਆ ਅੱਕਿਆ ਹੁੰਦਾ ਤੇ ਗੋਡਾ ਭਾਰ ਹੁੰਦਾ ਆਵੇ, ਕਿਉਂ ਲਾਈਵ ਤਿਲਕ ਗਿਆ ਹੀ ਬੰਦਾ ਜਮਾਂ। ਆਵੇ ਵੇਖ ਲਓ ਤਸੱਲੀ ਨਾਲ, ਹੈ ਇੰਨਾ ਹੀ ਟੋਟਾ ਚਾਲੀ ਪੰਜਾਹ ਫੁੱਟ ਦਾ। ਇੱਥੋਂ ਦੇ ਲੀਡਰ ਲੂਡਰ ਸਾਰੇ ਲੰਘਦੇ ਹੋਣੇ ਯਾਰ ਬਾਈ, ਇਲੈਕਸ਼ਨ ਦਾ ਟਾਈਮ ਆ, ਮੇਰਾ ਕਿਹੜਾ ਇਕੱਲੇ ਦਾ ਪਿੰਡ ਆ। ਹਾਂਜੀ ਸਰ, ਚੱਲਦੀ ਬਾਈ, ਚੱਲਦੀ ਹੈ, ਚੱਲਦੀ ਚੱਲ। ਪੱਥਰ ਪਾਇਆ ਊਂ ਲੰਘ ਜੂਗਾ, ਮਿੱਟੀ ਪਾਈ ਆ ਤੇਰਾ ਸਿਸਟਮ। ਅਗਲੇ ਨਾ ਕਈ ਵਾਰ ਆ ਜਾਂਦੇ ਉਧਰੋਂ, ਫਿਰ ਇੱਥੇ ਆ ਕੇ ਪੁੱਛਦੇ ਚਿੱਕੜ ਜਿਹਾ ਵੇਖ ਕੇ, ਬਾਈ ਚਿੱਕੜ ਵੇਚਦੀ ਲੰਘ ਜਾਂਗੇ, ਤੇ ਲੰਘਣਾ ਪੈਂਦਾ। ਕਈ ਲੋਕ ਤਾਂ ਟਰੈਕਟਰ ਲੈ ਕੇ ਆਉਣ ਲੱਗ ਪਏ। ਵੱਡੀ ਸਭ ਤੋਂ ਸਮੱਸਿਆ ਜਦੋਂ ਸਕੂਲ 'ਚ ਬੱਚੇ ਲੈ ਕੇ ਆਈਦੇ ਨਾ, ਉਹ ਬਹੁਤ ਔਖੇ ਹੋਈਦਾ ਯਾਰ। ਨਾਲ ਨਾਲ ਮਿੱਟੀ ਸਿੱਟ ਦੋ ਇੰਨੇ ਥਾਂ 'ਚ, ਨਾਲ ਨਾਲ ਮਿੱਟੀ ਕਿੰਨੀ ਪਾਉਣੀ ਆ, ਕੋਈ ਚਾਰ ਚਾਰ ਇੰਚੀ, ਪੰਜ ਪੰਜ ਇੰਚੀ, ਉਹ ਪੱਥਰ ਜਿਹਾ ਪਾ ਦਿਓ।
ਦੇਖ, ਟਰੈਕਟਰ ਵੀ ਤਿਲਕਦੇ ਆਉਂਦੇ ਆ, ਟਰੈਕਟਰ ਵੀ ਤਿਲਕ ਜਾਂਦੇ ਆ ਬਾਈ। ਚਲੋ ਬਾਈ, ਕਰਨਾ ਤਾਂ ਕਰ ਦਿਓ, ਨਹੀਂ ਕਰਨਾ ਨਾ ਕਰੋ, ਆਪਾਂ ਤਾਂ ਚਿੱਕੜ ਵਿੱਚ ਲੰਘ ਜਾਣਾ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਪਿੰਡ ਦੀ ਸਪੋਰਟ ਆਪਣੇ ਨਾਲ ਆ। ਆਪਾਂ ਕੱਲ ਨੂੰ ਬਾਈ ਕਹਿ ਕੇ ਕਰਾਵਾਂਗੇ, ਸੁਖਬੀਰ ਆਊਗਾ, ਇਹਦੇ ਵਿੱਚ ਦੀ ਲੰਘਾਵਾਂਗੇ ਉਹਨੂੰ, ਉਹਨੂੰ ਪਤਾ ਤਾਂ ਲੱਗੇ ਵੀ ਕਿੰਨਾ ਕੁ ਵਿਕਾਸ ਹੋਇਆ। ਚੱਲ ਵੀ ਕਿੰਦੀ, ਆਪਾਂ ਵੀ ਐਂ ਲਾਈਵ ਹੀ ਲੰਘਾਉਣੀ ਆ। ਸੈੱਟ ਨਾ ਦਈ ਹੁਣ ਮੇਰਾ ਭਰਾ।
ਭਰਾਵਾ ਮੈਂ ਸੱਟਣ
ਮੈਂ ਪੈਰ ਨਹੀਂ ਲਾਉਣੇ, ਨਾ ਨਾ।
ਲਾ ਮਾੜੇ ਤਾਂ ਲਾਉਂਗਾ।
ਮੈਂ ਨਾ ਮੋਢੇ ਤੇ ਹੱਥ ਰੱਖਾਂ, ਨਾ ਮੈਂ ਪੈਰ ਲਾ। ਆਵੇ ਆਵੇ, ਹੌਲੀ ਤੋਰ ਲਾ, ਮਗਰ ਲੱਗਿਆ ਮਗਰ ਕੋਈ।
ਉਹ ਭਰਾਵਾ ਹੈ ਤਾਂ ਹੌਲੀ ਆ, ਤਲਕ ਹੀ ਜਾਂਦਾ ਪੈਰ, ਵੱਡੇ ਵੱਡੇ ਤੇ ਤਿਲਕ ਹੀ ਹੁੰਦੇ ਸੀ।
ਚਲੋ ਠੀਕ ਹੈ ਜੀ, ਤਿਲਕ ਗਏ, ਡਿੱਗ ਪਏ ਸੀਗੇ, ਨਹਾਤੇ ਧੋਤੇ ਸੀਗੇ, ਨੱਕ ਤੇ ਮੱਖੀ ਬਹਿ ਜਾਣੀ ਸੀ। ਨਹੀਂ।